ਲੁਧਿਆਣਾ ਤੋਂ ਇਸ ਵੇਲੇ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ ਕਿ ਦੇਰ ਰਾਤ ਕੱਪੜਾ ਕਾਰੋਬਾਰੀ ਨੂੰ ਕੱਪੜਾ ਕਾਰੋਬਾਰੀ ਨੂੰ ਅਣਪਛਾਤੇ ਵਿਅਕਤੀਆਂ ਦੁਆਰਾ ਉਸ ਦੀ ਫੈਕਟਰੀ ਦੇ ਬਾਹਰ ਤੋਂ ਕਿਡਨੈਪ ਕਰ ਲਿਆ ਜਾਂਦਾ ਹੈ ਅਤੇ ਉਸ ਦੇ ਪਰਿਵਾਰ ਦੇ ਵੱਲੋਂ ਬਦਮਾਸ਼ਾਂ ਦੇ ਵੱਲੋਂ ਫਿਰੌਤੀ ਮੰਗੀ ਜਾਂਦੀ ਹੈ। ਪੀੜਤ ਪਰਿਵਾਰ ਦੇ ਦੁਆਰਾ ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਅਗਵਾਕਾਰਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਪੁਲਿਸ ਨੇ ਉਹਨਾਂ ਨੂੰ ਫੜਨ ਦੇ ਲਈ ਟਰੈਪ ਲਗਾਇਆ ਹੋਇਆ, ਤਾਂ ਉਹਨਾਂ ਨੇ ਕਾਰੋਬਾਰੀ ਨੂੰ ਗੋਲੀ ਮਾਰ ਕੇ ਵਿੱਚ ਸੜਕ ਤੇ ਸੁੱਟ ਦਿੱਤਾ। ਗਨੀਮਤ ਰਹੀ ਕਿ ਗੋਲੀ ਉਸ ਦੀ ਲੱਤ ਦੇ ਵਿੱਚ ਲੱਗੀ ਅਤੇ ਜ਼ਖਮੀ ਕਾਰੋਬਾਰੀ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੂਤਰਾਂ ਦੇ ਮੁਤਾਬਕ ਕਾਰੋਬਾਰੀ ਦੀ ਫੈਕਟਰੀ ਨੂਰਵਾਲਾ ਰੋਡ ਤੇ ਹੈ। ਇਹ ਤਾਂ ਇਸ ਮਾਮਲੇ ਸੰਬੰਧੀ ਪੁਲਿਸ ਨੇ ਕੋਈ ਅਧਿਕਾਰਤ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ ਹੈ। ਕਾਰੋਬਾਰੀ ਦਾ ਨਾਮ ਸੰਭਵ ਜੈਨ ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਗੱਡੀ ਦੇ ਵਿੱਚ ਬੈਠ ਕੇ ਰਾਤ ਦੇ ਸਮੇਂ ਘਰ ਜਾਣ ਦੀ ਤਿਆਰੀ ਕਰ ਰਿਹਾ ਹੁੰਦਾ, ਤਾਂ ਇੰਨੇ ਨੂੰ ਇੱਕ ਸਕੂਟਰ ਸਵਾਰ ਵਿਅਕਤੀ ਉਸ ਦੀ ਗੱਡੀ ਦੇ ਵਿੱਚ ਟੱਕਰ ਮਾਰ ਦਿੰਦਾ ਅਤੇ ਕਾਰੋਬਾਰੀ ਜਦੋਂ ਬਾਹਰ ਨਿਕਲ ਕੇ ਉਸ ਨਾਲ ਗੱਲਬਾਤ ਕਰਨ ਲੱਗਦਾ ਹੈ, ਤਾਂ ਬਦਮਾਸ਼ਾਂ ਦੇ ਵੱਲੋਂ ਉਸ ਦੇ ਪਿਸਟਲ ਤਾਣ ਲਈ ਜਾਂਦੀ ਹੈ ਅਤੇ ਉਸ ਨੂੰ ਅਗਵਾ ਕਰ ਲਿਆ ਜਾਂਦਾ ਹੈ। ਅਤੇ ਇਹ ਅਗਵਾਕਾਰ ਕਾਰੋਬਾਰੀ ਨੂੰ ਕਰੀਬ ਤਿੰਨ ਘੰਟੇ ਤੱਕ ਸ਼ਹਿਰ ਦੇ ਵਿੱਚ ਘੁਮਾਉਂਦੇ ਰਹਿੰਦੇ ਹਨ ਅਤੇ ਅਲੱਗ-ਅਲੱਗ ਲੋਕੇਸ਼ਨਾਂ ਤੇ ਬੁਲਾਉਂਦੇ ਰਹਿੰਦੇ ਹਨ। ਜਦੋਂ ਅਗਵਾਕਾਰਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਫੜਨ ਦੇ ਲਈ ਪੁਲਿਸ ਦੇ ਵੱਲੋਂ ਟਰੈਪ ਲਗਾਇਆ, ਤਾਂ ਉਸ ਨੂੰ ਗੋਲੀ ਮਾਰ ਕੇ ਉਸ ਵਿੱਚ ਰਸਤੇ ਦੇ ਵਿੱਚ ਸੁੱਟ ਜਾਂਦੇ ਨੇ।
ਸਰ, ਰਾਤ ਨੂੰ ਗੋਲੀ ਚੱਲੀ, ਕਿਡਨੈਪ ਕੀਤਾ, ਕਹਿੰਦੇ ਤਿੰਨ ਘੰਟੇ ਕਿਡਨੈਪ ਕਰਕੇ ਗੋਲੀ ਵੱਜੀ ਦੀ ਘੁਮਾਉਂਦੇ ਰਹੇ।
ਐਮਐਲਏ ਸਾਹਿਬ, ਸਭ ਤੋਂ ਪਹਿਲਾਂ ਹਾਲ ਜਾਣਨ ਪਹੁੰਚੇ ਹੋ ਤੁਸੀਂ?
ਹਾਂ, ਮੈਂ ਬਿਲਕੁਲ, ਮੈਨੂੰ ਜਦੋਂ ਮੈਂ ਖਬਰ ਦੇਖੀ ਉਹਦੇ ਤੇ ਮੈਂ ਕਿਤੇ ਬਾਹਰ ਸੀਗਾ, ਆਊਟ ਆਫ ਸਟੇਸ਼ਨ, ਤੇ ਉੱਥੋਂ ਮੈਂ ਵਾਪਸ ਆ ਰਿਹਾ, ਰਸਤੇ 'ਚ ਸਿੱਧਾ ਮੈਂ ਇੱਥੇ ਹੀ ਆਇਆ ਹੈਗਾ। ਔਰ ਇਹ ਬੜੀ ਇੱਕ ਮੰਦਭਾਗੀ ਗੱਲ ਹੈਗੀ ਆ,
ਜੀ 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 ਚੁੱਪ ਚੁੱਪ ਚੁੱਪ।
ਹਾਂਜੀ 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 ਸਰ, ਹਾਂਜੀ।
ਜੀ ਜੀ
ਬੜੀ ਮੰਦਭਾਗੀ ਗੱਲ ਹੈਗੀ ਆ ਵੀ ਮਤਲਬ ਸਾਡੇ ਲੁਧਿਆਣੇ ਦੇ ਵਿੱਚ ਇਸ ਤਰ੍ਹਾਂ ਦੀ ਮਤਲਬ ਵਾਰਦਾਤ ਜਿਹੜੀ ਹੋਈ ਹੈ ਕਿ ਸਾਡੇ ਵਪਾਰੀ ਭਰਾ ਦੇ ਨਾਲ। ਪਰ ਉਹਦੇ ਲਈ ਸਾਡੀ ਪੁਲਿਸ, ਸਾਡਾ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ, ਟੀਮਾਂ ਲੱਗੀਆਂ ਹੋਈਆਂ ਨੇ।
ਜੀ
ਬਹੁਤ ਜਲਦੀ ਤੁਹਾਨੂੰ ਅਸੀਂ ਇਹਦਾ ਰਿਜ਼ਲਟ ਦੇਵਾਂਗੇ, ਅਪਰਾਧੀਆਂ ਨੂੰ ਫੜ ਕੇ ਬਿਲਕੁਲ ਸਲਾਖਾਂ ਪਿੱਛੇ ਕਰਾਂਗੇ ਤੇ ਜੋ ਵੀ ਇਹਨਾਂ ਦੀ ਕਾਨੂੰਨੀ ਇਹਨਾਂ ਦੇ ਉੱਤੇ ਬਣੇਗੀ ਕਾਰਵਾਈ ਪੂਰੀ ਸਖਤ ਤੋਂ ਸਖਤ ਕਰਾਂਗੇ। ਔਰ ਅਸੀਂ ਸਾਰੇ ਲੋਕ ਆਪਣੀ Aam Aadmi Party ਅਸੀਂ ਪੂਰੇ ਇਸ ਕਾਰੋਬਾਰੀ ਪਰਿਵਾਰ ਦੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਜੋੜ ਕੇ। ਬਿਲਕੁਲ ਇਹਨਾਂ ਨੂੰ ਡਰਨ ਦੀ ਲੋੜ ਨਹੀਂ, ਬੇਖੌਫ ਹੋ ਕੇ ਰਹਿਣ। ਅਸੀਂ ਪੂਰੇ ਜਦੋਂ ਤੱਕ ਕੋਈ ਹੋਈ ਆ ਅਣਸੁਖਾਵੀਂ ਘਟਨਾ, ਉਸ ਤੋਂ ਬਾਅਦ ਤੋਂ ਅਸੀਂ ਸਾਰੇ ਹੁਣ ਮੁਸਤੈਦ ਹਾਂ।
ਐਮਐਲਏ ਸਾਹਿਬ, ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਵਪਾਰੀ ਕਹਿ ਰਹੇ ਵਪਾਰੀ ਕਹਿੰਦੇ ਸਹਿਮ ਦਾ ਮਾਹੌਲ ਬਣਿਆ ਪਿਆ।
ਕਹਿੰਦੇ ਤਿੰਨ ਘੰਟੇ ਤਿੰਨ ਘੰਟੇ ਕਿਡਨੈਪ ਕਰਕੇ
ਦੇਖੋ, ਬਿਲਕੁਲ ਮੈਂ ਤੁਹਾਡੀ ਗੱਲ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਲੁਧਿਆਣੇ ਸ਼ਹਿਰ 'ਚ ਵੀ।
ਲਾ ਐਂਡ ਆਰਡਰ ਐਕਚੁਅਲੀ ਚੱਕਰ ਇਹ ਆ ਵੀ ਪੁਲਿਸ ਆਪਣਾ ਕੰਮ ਹਰ ਪਾਸੇ ਕਰਦੀ ਆ, ਟ੍ਰੈਫਿਕ ਵੱਲ ਵੀ ਜਾਂਦੀ ਆ, ਹਰ ਵੀ ਆਈ ਪੀ ਡਿਊਟੀ 'ਤੇ ਵੀ ਹੁੰਦੇ ਨੇ। ਕੁਛ ਸਾਡੇ ਕੋਲ ਜਿਹੜੇ ਆਪਣੇ ਕਰਮਚਾਰੀ ਘੱਟ ਨੇ, ਉਹ ਵੀ ਅਸੀਂ ਹੁਣ ਪੂਰੇ ਕਰ ਰਹੇ ਹੈਗੇ ਆ। ਮਤਲਬ ਕੁਛ ਜਿਹੜੀਆਂ ਕਮੀਆਂ ਨੇ ਉਹਨੂੰ ਦੂਰ ਕਰਕੇ ਬਹੁਤ ਜਲਦੀ ਅਸੀਂ ਇਸ ਨਤੀਜੇ 'ਤੇ ਪਹੁੰਚਾਂਗੇ ਕਿ
ਐਮਐਲਏ ਸਾਹਿਬ, ਲੱਗਦਾ ਕਿ ਇਹ ਦੀਵਾਲੀ ਵਾਲੇ ਦਿਨ ਦੀ ਵੀ ਘਟਨਾ, ਹਜੇ ਤੱਕ ਪੁਲਿਸ ਕੋਲੇ ਬੰਦੇ ਨਹੀਂ ਫੜੇ ਗਏ, ਕੀ ਆ ਵੀ ਬੰਦੇ ਫੜੇ ਜਾਣਗੇ ਜਲਦੀ?
ਬਿਲਕੁਲ ਫੜੇ ਜਾਣਗੇ ਯਾਰ। ਅੱਜ ਤੱਕ ਮੇਰੀ ਗੱਲ ਸੁਣ, ਐਡੀਆਂ ਐਡੀਆਂ ਡਕੈਤੀਆਂ ਹੋਈਆਂ ਨੇ, ਐਡੇ ਐਡੇ ਗੈਂਗਸਟਰ ਫੜੇ ਨੇ, ਪੁਲਿਸ ਨੇ ਫੜੇ ਨੇ ਨਾ।
ਜੀ ਜੀ।
ਪੁਲਿਸ ਇਹ ਉਹ ਪੁਲਿਸ ਆ ਜਿਹੜੀ ਅੱਤਵਾਦ ਦੇ ਖਿਲਾਫ ਵੀ ਲੜਦੀ ਆ। ਇਹ ਉਹ ਪੁਲਿਸ ਆ ਜਿਹੜੀ ਨਸ਼ੇ ਦੇ ਖਿਲਾਫ ਵੀ ਦਿਨ ਰਾਤ ਕੰਮ ਕਰ ਰਹੀ ਆ, ਗੈਂਗਸਟਰਾਂ ਨੂੰ ਫੜਨ ਅੰਦਰ ਕਰ ਰਹੀ ਆ, ਚੋਰੀ ਦੀਆਂ ਵਾਰਦਾਤਾਂ ਨੂੰ ਹਰ ਬੰਦੇ ਮਤਲਬ ਪੂਰਾ ਸ਼ਹਿਰ ਨੂੰ ਆਪਣੇ ਵੱਲੋਂ ਕਵਰ ਅਪ ਕਰ ਰਹੀ ਆ। ਪਰ ਕਿਤੇ ਨਾ ਕਿਤੇ ਕੋਈ ਮਤਲਬ ਇਸ ਤਰੀਕੇ ਦੀ ਜਿਵੇਂ ਹੋਈ ਆ ਵਾਰਦਾਤ, ਕਿਉਂਕਿ ਹਰ ਕਿਉਂਕਿ ਸਾਡੀ ਆਬਾਦੀ ਘੱਟੋ ਘੱਟ ਜੇ ਆਫ the record ਦੇਖੀਏ ਤੀਹ ਚਾਲੀ ਲੱਖ ਹੈਗੀ ਆ ਲੁਧਿਆਣੇ ਸ਼ਹਿਰ।
ਕਾਰੋਬਾਰੀ ਕਹਿੰਦੇ ਸਹਿਮ ਦਾ ਮਾਹੌਲ ਬਣਿਆ ਪਿਆ, ਡਰ ਪੂਰਾ।
ਨਹੀਂ, ਕੋਈ ਗੱਲ ਨਹੀਂ, ਇਹਨਾਂ ਨੂੰ ਸਹਿਮ ਦੀ ਲੋੜ ਨਹੀਂ, ਅਸੀਂ ਸਾਰੇ ਇਹਨਾਂ ਦੇ ਨਾਲ ਹੈਗੇ ਆ। ਬਿਲਕੁਲ।
ਕਹਿੰਦੇ ਜੀ ਗੋਗੀ, ਜਿੱਥੋਂ ਕਿਡਨੈਪ ਕੀਤਾ ਗਿਆ, ਕਹਿੰਦੇ ਉਹ ਜਿਹੜਾ ਏਰੀਆ ਬੜਾ ਡੇਂਜਰਸ ਜਿਹਾ ਏਰੀਆ, ਉੱਥੇ ਆਸ-ਪਾਸ ਕੋਈ ਲਾਈਟ ਨਹੀਂ, ਕੋਈ ਸੁਰੱਖਿਆ ਨਹੀਂ।
ਉਹ ਅਸੀਂ ਹੁਣ ਅੱਜ ਜਾਵਾਂਗੇ, ਦੇਖਾਂਗੇ, ਜੈਨ ਸਾਹਿਬ ਨਾਲ, ਤਰੁਣ ਜੀ ਨਾਲ ਜਾਵਾਂਗੇ, ਦੇਖਦੇ ਹਾਂ ਜਾ ਕੇ ਉੱਥੇ ਜੋ ਜੋ ਕੋਈ ਲਾਈਟਨਿੰਗ ਦਾ ਇੰਤਜ਼ਾਮ ਹੋਣ ਵਾਲਾ ਹੈਗਾ, ਜੋ ਜੋ ਇਨਫਰਾਸਟ੍ਰਕਚਰ ਵਿੱਚ ਪ੍ਰੋਬਲਮ ਨੇ ਉਹ ਅਸੀਂ ਦੂਰ ਕਰਾਂਗੇ ਔਰ ਉੱਥੇ ਕੋਸ਼ਿਸ਼ ਕਰਾਂਗੇ ਕਿਸੇ ਤਰੀਕੇ ਦੀ ਪੁਲਿਸ ਪਿਕਟ ਵੀ ਬਣਾਈਏ ਤਾਂ ਕਿ ਜੋ ਸਾਡੇ ਕਾਰੋਬਾਰੀ ਆ ਹਨੇਰੇ ਸਵੇਰੇ ਵੀ ਆਉਂਦੇ ਆ ਤੇ ਉਹਨਾਂ ਨੂੰ ਪੂਰੀ ਸਿਕਿਉਰਿਟੀ ਮਿਲੇ। ਪੀ ਸੀ ਆਰ ਦਾ ਵੀ ਉੱਥੇ ਇੰਤਜ਼ਾਮ ਕਰਾਂਗੇ, ਸਾਰਾ ਆਪਣੇ ਵੱਲੋਂ ਅਸੀਂ ਪੂਰਾ ਮੇਨਟੇਨ ਕਰਕੇ ਦੇਵਾਂਗੇ ਇਹਨਾਂ ਨੂੰ।
ਇਹ ਕਾਫੀ ਵਾਰੀ ਸਰ ਗੱਲ ਹੋਈ ਹੈ ਜੀ, ਕਾਰੋਬਾਰੀ ਨੇ ਇਹ ਸਵਾਲ ਤਾਂ ਕਾਫੀ ਵਾਰੀ ਚੁੱਕਿਆ ਸੁਰੱਖਿਆ ਨੂੰ ਲੈ ਕੇ ਜਾਂ ਕਹਿ ਦਈਏ ਲਾਈਟਿੰਗ ਨੂੰ ਲੈ ਕੇ, ਕਿਉਂਕਿ ਮੇਨ ਜੇ ਇੰਡਸਟਰੀ ਏਰੀਆ ਦੇ ਵਿੱਚ, ਕਿਉਂਕਿ ਵੱਡੀ ਗਿਣਤੀ 'ਚ ਉੱਥੇ ਲੇਬਰ ਵੀ ਕੰਮ ਕਰਦੀ, ਉਹਨੂੰ ਲੇਬਰ ਤੋਂ ਵੀ ਲੁੱਟਦੀ ਹੈ ਮਾਮਲੇ।
ਹਾਂ, ਉਹ ਮੈਂ ਦੇਖਦਾ, ਮੇਰਾ ਹਲਕਾ ਨਹੀਂ ਹੈਗਾ, ਮੈਂ ਫਿਰ ਵੀ ਜਾਵਾਂਗੇ ਉੱਥੋਂ ਦੇ ਐਮ ਐਲ ਏ ਸਾਹਿਬ ਨਾਲ ਨਾਲ ਲੈ ਕੇ ਜਾ ਕੇ।
ਨਹੀਂ, ਪਰ ਲੁਧਿਆਣੇ ਨਾਲ ਸੰਬੰਧਿਤ ਵਿਧਾਇਕ ਹੋ ਸਰ, ਸਰਕਾਰ ਤੱਕ ਆਵਾਜ਼।
ਨਹੀਂ, ਬਿਲਕੁਲ, ਮੈਨੂੰ ਹੁਣ ਤੁਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਨੂੰ ਇਹ ਗੱਲ ਮਿਲੀ ਹੈਗੀ ਆ, ਅਸੀਂ ਇਹਨੂੰ ਬਹੁਤ ਜਲਦੀ, ਮੈਂ ਹੁਣ ਹਾਲ ਚਾਲ ਜਾਣਨ ਪਹੁੰਚੇ ਆ ਔਰ ਇਹਨਾਂ
ਹੁਣ ਤੁਸੀਂ ਹਾਲ ਜਾਣਨ ਪਹੁੰਚੇ ਹੋ?
ਠੀਕ ਹੈ।
ਨੂੰ ਸਪੋਰਟ।
ਇਹ ਹੋਜਰੀ ਕਾਰੋਬਾਰੀ ਦੇ ਗੋਲੀ ਵੱਜੀ ਹੈ, ਅਹ ਕਿਵੇਂ ਉਹਨਾਂ ਦੀ ਹਾਲਤ ਕਿਵੇਂ?
ਆ ਯਾਰ, ਇੱਧਰ ਕਰ ਯਾਰ।
ਫਰੰਟ ਤੇ ਆ ਰੋਹਿਤ ਇੱਧਰ।
ਸੰਭਵ ਜੈਨ, ਜਿਨ੍ਹਾਂ ਦਾ ਕੱਲ ਰਾਤ ਨੂੰ ਕਿਡਨੈਪਿੰਗ ਹੋਈ ਸੀਗੀ ਔਰ ਜਿਨ੍ਹਾਂ ਦੇ ਰਾਤ ਨੂੰ ਗੋਲੀ ਵੱਜੀ, ਉਹ ਮੇਰੇ ਮਾਮਾ ਜੀ ਦਾ ਪੋਤਰਾ ਹੈਗਾ। ਕਾਲਜ ਰੋਡ ਤੇ ਜਿੱਥੇ ਸਾਡਾ ਘਰ ਹੈਗਾ ਜੀ, ਚਾਰ ਸੌ ਇਕੱਤੀ Shraman Vatika, college road, civil line, Ludhiana. ਉੱਥੇ ਸਾਡੇ ਰਿਸ਼ਤੇਦਾਰਾਂ ਦੀ ਸਾਡੇ ਇੱਕ ਤਕਰੀਬਨ ਦਸ ਕੋਠੀਆਂ ਹੈਗੀਆਂ ਤੇ ਸੰਭਵ ਜੈਨ ਸਾਡੇ ਨਾਲ ਹੀ ਰਹਿੰਦਾ ਸੀਗਾ, ਸਾਡੇ ਬਿਲਕੁਲ ਨਾਲ ਵਾਲੀ ਐਡਜੋਇਨਿੰਗ ਕੋਠੀ 'ਚ। ਤੇ ਇਸ ਦੀ ਫੈਕਟਰੀ ਵੀ ਬਹਾਦਰ ਕੇ ਰੋਡ ਤੇ ਦੇ ਨਾਲ ਐਡਜੋਇਨਿੰਗ ਜਿਹੜਾ ਨੂਰਵਾਲਾ ਪਿੰਡ ਹੈਗਾ, ਮੇਰੀ ਵੀ ਫੈਕਟਰੀ ਉੱਥੇ ਹੈਗੀ ਹੈ, ਮੇਰੀ ਫੈਕਟਰੀ ਦੇ ਕੋਲ ਹੀ ਇਹਦੀ ਫੈਕਟਰੀ ਸੀਗੀ। ਕੱਲ ਰਾਤ ਨੂੰ ਤਕਰੀਬਨ ਰੂਟੀਨ 'ਚ ਸਵਾ ਅੱਠ, ਸਾਢੇ ਅੱਠ ਵਜੇ ਨਾਲ ਆਪਣਾ ਕਾਰੋਬਾਰ ਵਧਾ ਕੇ ਜਿਵੇਂ ਘਰੋਂ ਨਿਕਲਿਆ, ਸੌਰੀ, ਆਪਣੇ ਕਾਰਖਾਨੇ ਤੋਂ ਨਿਕਲਿਆ, ਫੈਕਟਰੀ ਤੋਂ, ਤੇ ਉੱਥੇ ਇੱਕ ਲੱਡੂ ਕਲੋਨੀ ਹੈਗੀ ਹੈ, ਉਹ ਏਰੀਆ ਥੋੜ੍ਹਾ ਸੁਨਸਾਨ ਹੈਗਾ, ਤੇ ਤਕਰੀਬਨ ਇੱਕ ਮੁੰਡਾ ਮੋਟਰਸਾਈਕਲ ਤੇ ਆ ਕੇ ਉਹਦੇ ਵਿੱਚ ਆ ਕੇ ਵੱਜਿਆ ਤੇ ਉਹਦੇ ਗੱਡੀ ਦੇ ਥੱਲੇ ਲੰਮਾ ਪੈ ਗਿਆ ਤੇ ਕਹਿਣ ਲੱਗਿਆ ਵੀ ਮੇਰੀ ਮੈਨੂੰ ਬਚਾਓ, ਬਚਾਓ। ਆਬਵੀਅਸਲੀ ਇੱਕ ਇਨਸਾਨੀਅਤ ਹੋਣ ਦੇ ਨਾਤੇ ਉਹ ਗੱਡੀ 'ਚੋਂ ਜਦੋਂ ਉਤਰਿਆ ਤੇ ਚਾਰ ਪੰਜ ਮੁੰਡੇ ਹੋਰ ਸੀਗੇ ਜੋ ਝਾੜੀਆਂ ਵਿੱਚ ਸੀਗੇ, ਉਹਨਾਂ ਨੇ ਉਹਨਾਂ ਨੂੰ ਫੜ ਲਿਆ ਔਰ ਪਿਸਤੌਲ ਦੀ ਨੋਕ ਤੇ ਉਹਨੂੰ ਕਿਹਾ ਵੀ ਤੂੰ ਸਾਡੇ ਨਾਲ ਚੱਲ। ਉਹਨੇ ਰੈਜ਼ਿਸਟ ਜਦੋਂ ਕੀਤਾ ਤੇ ਉਹਨਾਂ ਨੇ ਉਹਦੇ ਪੱਟ ਤੇ ਗੋਲੀ ਮਾਰਤੀ। ਆਹ ਤਕਰੀਬਨ ਵਾਕਿਆ ਜੋ ਦੱਸਿਆ ਉਹਨਾਂ ਨੇ ਆਹ ਸਾਢੇ ਅੱਠ ਪੌਣੇ ਨੌ ਵਜੇ ਦਾ ਹੈਗਾ ਤੇ ਉਹਨੂੰ ਗੱਡੀ 'ਚ ਪਾ ਕੇ ਲੈ ਗਏ।
ਬਾਬਾ ਜੀ, ਗੋਲੀ ਤੁਸੀਂ ਕਿਹਾ ਮਾਰੀ, ਗੋਲੀ ਜਗਰਾਉਂ ਪੁਲ ਦੇ ਕੋਲ ਮਾਰੀ ਜਾਂ ਰਸਤੇ ਉੱਥੇ ਹੀ ਮਾਰਤੀ?
ਤੇ ਨਹੀਂ, ਆ ਉੱਥੇ ਜੀ ਪਿੰਡ ਨੂਰਵਾਲਾ ਦੇ ਵਿੱਚ ਹੀ, ਉਹਦੀ ਫੈਕਟਰੀ ਤੋਂ ਥੋੜ੍ਹਾ ਜਿਹਾ ਦੂਰ ਹੀ, ਜਦੋਂ ਬਹਾਦਰ ਕੇ ਰੋਡ ਦੇ ਕੋਲ ਆ ਰਹੇ ਸੀ, ਉੱਥੇ ਉਹਨੂੰ ਗੋਲੀ ਮਾਰਤੀ।
ਉੱਥੇ ਹੀ ਮਾਰਤੀ ਸੀ? ਹਾਂਜੀ ਜੀ।
ਤੇ ਉਹਨੂੰ ਗੱਡੀ 'ਚ ਪਾ ਕੇ ਆ ਪ੍ਰਭੂ ਦੀ ਕੋਈ ਕਿਰਪਾ ਸੀ ਵੀ ਤਿੰਨ ਘੰਟੇ ਸਾਢੇ ਅੱਠ ਪੌਣੇ ਨੌ ਵਜੇ ਤਕਰੀਬਨ ਗੋਲੀ ਵੱਜੀ ਹੈ ਤੇ ਸਾਨੂੰ ਰਾਤੀ ਅਸੀਂ ਉਹਨੂੰ ਉੱਥੋਂ ਦੀ ਜਗਰਾਉਂ ਪੁਲ ਦੇ ਕੋਲੋਂ ਦੀ ਰਾਤੀ ਬਾਰਾਂ ਕੁ ਵਜੇ ਦੇ ਕਰੀਬ ਅਸੀਂ ਉਹਨੂੰ ਉੱਥੋਂ ਚੱਕਿਆ ਤੇ ਤਿੰਨ ਘੰਟੇ ਉਹਨੂੰ ਗੱਡੀ 'ਚ ਘੁਮਾਉਂਦੇ ਰਹੇ। ਹੁਣ ਹੋਇਆ ਕੀ ਜੀ, ਮੈਂ ਵੀ ਰੂਟੀਨ 'ਚ ਫੈਕਟਰੀ 'ਚ ਆਪਣੇ ਪਹੁੰਚਿਆ ਜੀ ਕੋਈ ਸਾਢੇ ਕੁ ਨੌ ਵਜੇ ਆਪਣੇ ਘਰੇ ਪਹੁੰਚਿਆ ਜਦੋਂ ਕੌਲੀ ਰੋਡ 'ਤੇ, ਤੇ ਉਹਦੀ ਵਾਈਫ ਸੌਮਿਆ ਜੈਨ, ਉਹਨੂੰ ਸੰਭਵ ਜੈਨ ਨੇ ਆਪਣੀ ਵਾਈਫ ਨੂੰ ਫੋਨ ਕੀਤਾ ਬਈ ਇਨਕਮ ਟੈਕਸ ਦੀ ਰੇਡ ਵੱਜਣ ਲੱਗੀ ਹੈ, ਘਰ ਦੇ ਵਿੱਚ ਜੋ ਵੀ ਜੁਐਲਰੀ, ਜੋ ਵੀ ਕੈਸ਼ ਪਿਆ ਹੈਗਾ ਉਹ ਸਾਰਾ ਚੱਕ ਕੇ ਲਿਫਾਫੇ 'ਚ ਪਾ ਕੇ ਤੂੰ ਜਲੰਧਰ ਬਾਈਪਾਸ ਚੌਂਕ 'ਤੇ ਆ ਜਾ। ਇਹਦੇ ਮਦਰ ਫਾਦਰ ਐਕਸਪਾਇਰ ਹੋ ਚੁੱਕੇ ਆ, ਆ ਘਰ ਦੇ ਵਿੱਚ ਸਿਰਫ ਤਿੰਨ ਜੀਵ ਰਹਿੰਦੇ ਨੇ। ਸੰਭਵ ਜੈਨ ਜਿਹਦੇ ਗੋਲੀ ਵੱਜੀ, ਉਹਦੀ ਵਾਈਫ ਸੌਮਿਆ ਜੈਨ ਤੇ ਇਹਨਾਂ ਦਾ ਇੱਕ ਬੇਟਾ, ਦੋ ਬੇਟੇ ਨੇ, ਇੱਕ ਬੇਟਾ ਬੰਗਲੌਰ ਪੜ੍ਹਦਾ, ਇੱਕ ਬੇਟਾ ਘਰ 'ਚ ਹੀ ਹੁੰਦਾ, ਸਿਰਫ ਤਿੰਨ ਜੀ ਨੇ ਘਰ 'ਚ। ਹੁਣ ਲੇਡੀਜ਼ ਘਰ 'ਚ ਇਕੱਲੀ, ਉਹ ਵਿਚਾਰੀ ਘਬਰਾ ਗਈ, ਉਹਨੇ ਜੋ ਵੀ ਘਰ 'ਚ ਗਹਿਣਾ ਗੱਟਾ ਪਿਆ ਸੀ ਉਹਨੇ ਇਕੱਠਾ ਕਰ ਲਿਆ। ਥੋੜ੍ਹੀ ਦੇਰ ਬਾਅਦ ਉਹਨੂੰ ਫਿਰ ਫੋਨ ਆਇਆ ਬਈ ਤੂੰ ਜਲੰਧਰ ਬਾਈਪਾਸ ਚੌਂਕ ਦੀ ਬਜਾਏ ਤੂੰ ਇੰਡੀਅਨ ਓਵਰਸੀਜ਼ ਬੈਂਕ ਫੁਹਾਰੇਵਾਲ ਚੌਂਕ ਆ ਜਾ, ਉੱਥੇ ਮੈਂ ਇੱਕ ਮੁੰਡਾ ਭੇਜ ਰਿਹਾ ਤੇ ਤੂੰ ਉਹ ਬੈਗ ਜੋ ਵੀ ਹੈਗਾ ਸਮਾਨ, ਕੈਸ਼ ਤੇ ਜੁਐਲਰੀ ਉਹਨਾਂ ਨੂੰ ਦੇ ਦੇ। ਤੇ ਉਹ ਜਿਵੇਂ ਜਾ ਕੇ ਬਾਹਰ ਨਿਕਲਣ ਲੱਗੀ ਤੇ ਉਨੀ ਦੇਰ 'ਚ ਹੀ ਮੈਂ ਆਪਣੇ ਘਰ ਆ ਰਿਹਾ ਸੀਗਾ, ਕਿਉਂਕਿ ਸਾਡਾ ਘਰ ਗੁਆਂਢੀ ਹੈਗੀਆਂ ਸੀ, ਤੇ ਉਹਨੂੰ ਵਿਚਾਰੀ ਨੂੰ ਕੁਛ ਸਮਝ ਨਹੀਂ ਆਇਆ ਤੇ ਮੈਨੂੰ ਦੇਖ ਕੇ ਉਹ ਮੇਰੇ ਕੋਲ ਭੱਜ ਆਈ। ਕਹਿੰਦੀ ਵੀ ਭਾਜੀ ਇੱਦਾਂ ਦਾ ਕਰਕੇ ਉਹਦਾ ਫੋਨ ਆਇਆ ਸੰਭਵ ਦਾ, ਵੀ ਇੱਦਾਂ ਦਾ ਕਰਕੇ ਉਹ ਕਹਿੰਦਾ ਵੀ ਇਨਕਮ ਟੈਕਸ ਦੀ ਰੇਡ ਵੱਜਣ ਲੱਗੀ ਹੈਗੀ ਹੈ ਤੇ ਮੈਨੂੰ ਸਮਝ ਨਹੀਂ ਆ ਰਹੀ, ਮੈਂ ਬੜੀ ਪਰੇਸ਼ਾਨ। ਮੇਰਾ ਦਿਮਾਗ ਖਨਕਿਆ, ਮੈਂ ਕਿਹਾ ਵੀ ਆਹ ਤਾਂ ਗੱਲ ਹੋ ਨਹੀਂ ਸਕਦੀ। ਮੈਂ ਕਿਹਾ ਕੁੜੀਏ ਤੂੰ ਪਹਿਲਾਂ ਤਾਂ ਸਮਾਨ ਅੰਦਰ ਰੱਖ, ਤੂੰ ਮੇਰੇ ਨਾਲ ਗੱਡੀ 'ਚ ਬਹਿ। ਮੇਰੇ ਕੋਲ ਮੇਰਾ ਆਪ ਦਾ ਵੈਪਨ ਹੁੰਦਾ ਹੈਗਾ ਤੇ ਮੈਂ ਉਹ ਆਪਣਾ ਸੇਫਟੀ ਸਾਈਡ ਵਾਸਤੇ ਉਹਨੂੰ ਆਪਣਾ ਨਾਲ ਲੈ ਕੇ ਤੇ ਗੱਡੀ 'ਚ ਬਿਠਾਇਆ ਆਪਣੀ ਕੁੜੀ ਨੂੰ, ਤੇ ਮੈਂ ਉੱਥੇ ਇੰਡੀਅਨ ਓਵਰਸੀਜ਼ ਬੈਂਕ ਦੇ ਬਾਹਰ ਜਾ ਕੇ ਖੜ੍ਹਾ ਹੋ ਗਿਆ। ਪੰਜ ਦਸ ਮਿੰਟ ਨਿਕਲੇ, ਉਹਦਾ ਫੋਨ ਆਇਆ ਸੰਭਵ ਜੈਨ ਦਾ ਆਪਣੀ ਵਾਈਫ ਨੂੰ। ਮੈਂ ਕਿਹਾ ਸਪੀਕਰ ਫੋਨ ਔਨ ਕਰ ਲੈ। ਉਹ ਕਹਿੰਦੇ ਵੀ ਤੇਰੇ ਨਾਲ ਕੋਈ ਬੰਦਾ ਹੈਗਾ, ਤੂੰ ਇਕੱਲੀ ਆ ਤੇ ਆਪਣਾ ਇਹਨੂੰ ਲਾ ਦੇ।
ਮਤਲਬ ਤੁਹਾਡੇ ਤੇ ਨਿਗਾਹ ਰੱਖ ਰਿਹਾ ਸੀ ਕੋਈ?
ਹਾਂਜੀ ਹਾਂਜੀ ਹਾਂ,
ਲੱਗਦਾ ਪ੍ਰੀ ਪਲਾਨਡ ਸੀ ਸਾਰਾ।
ਲੱਗ ਹੀ ਰਿਹਾ ਜੀ ਯਾਰ ਬਿਲਕੁਲ। ਤੇ ਅਸੀਂ ਗੱਡੀ ਘੁਮਾਈ, ਮੇਰਾ ਮੱਥਾ ਖਣ ਗਿਆ। ਮੈਂ ਨਾਲ ਹੀ A C P civil lines I P S madam Jasroop Singh Bath ji ਨੂੰ ਮੈਂ ਫੋਨ ਕੀਤਾ। ਮੈਂ ਕਿਹਾ ਮੈਡਮ ਸਾਡੇ ਪਰਿਵਾਰ ਤੇ ਉੱਤੇ ਸਮੱਸਿਆ ਆ ਗਈ ਹੈ, ਸਾਡਾ ਭਤੀਜਾ ਹੈਗਾ ਜੀ ਮੇਰਾ ਰਾਉਂਡ ਅਪ ਹੋ ਗਿਆ ਤੇ ਇੱਦਾਂ ਦਾ ਕਰਕੇ ਉਹਦੀ ਵਾਈਫ ਨੂੰ ਆ ਫੋਨ ਆ ਰਿਹਾ, ਮੈਂ ਇੱਥੇ ਫੁਹਾਰੇ ਚੌਂਕ ਖੜ੍ਹਾ, ਮੈਨੂੰ ਦੱਸੋ ਮੈਂ ਕੀ ਕਰਾਂ। ਕਹਿੰਦੀ ਤੁਸੀਂ ਬਿਲਕੁਲ ਨਾ ਘਬਰਾਓ, ਕਹਿੰਦੀ ਮੈਂ ਪੁਲਿਸ ਭੇਜ ਰਹੀ ਹਾਂ। ਉਹਨਾਂ ਨੇ ਚਾਰ ਬੰਦੇ ਉੱਥੋਂ ਦੀ, ਪਤਾ ਨਹੀਂ ਪੰਜ ਨੰਬਰ ਥਾਣੇ ਤੋਂ, ਪਤਾ ਨਹੀਂ ਅੱਠ ਨੰਬਰ ਥਾਣੇ ਤੋਂ, ਵਿਦਇਨ ਫਾਈਵ ਸੈਵਨ ਮਿੰਟਸ ਤੇ ਉੱਥੇ ਆ ਗਏ। ਅਸੀਂ ਗੱਡੀ ਵਾਪਸ ਘੁਮਾ ਕੇ ਗੁਰਮੇਲ ਮੈਡੀਕਲ ਹਾਲ ਵਾਲਿਆਂ ਦੇ ਘਰ ਦੇ ਕੋਲ ਪਹੁੰਚੇ ਸੀਗੇ, ਉੱਥੇ ਗੱਡੀ ਆ ਗਈ। ਤੇ ਮੈਂ ਫਿਰ ਉਹ ਜਿਹੜੇ ਵੀ ਪੁਲਿਸ ਮੁਲਾਜ਼ਮ ਸੀਗੇ ਤੇ ਉਹਨਾਂ ਨੂੰ ਮੈਂ ਸਾਰੀ ਗੱਲਬਾਤ ਦੱਸੀ ਤੇ ਉਹਨਾਂ ਨੇ ਫਿਰ ਉਹਦੇ ਨਾਲ ਗੱਲ ਕੀਤੀ। ਫਿਰ ਅਗਲਾ ਫੋਨ ਆਇਆ ਉਹਦਾ ਪੰਜ ਦਸ ਮਿੰਟ ਬਾਅਦ, ਕਹਿੰਦੇ ਜੀ ਤੂੰ ਉਹ ਜਿਹੜਾ ਉਹ ਕਿਹੜਾ ਮਾਲ ਹੈਗਾ ਪਵੇਲੀਅਨ ਮਾਲ ਦੇ ਬਾਹਰ ਤੁਸੀਂ ਗੱਡੀ ਲਗਾ ਲਓ।
ਪਵੇਲੀਅਨ ਮਾਲ।
ਫਿਰ ਅਸੀਂ ਬਣਾਈ ਸਕੀਮ ਆਪਣਾ, ਇੱਕ ਗੱਡੀ ਮੈਂ ਆਪਣੀ ਅੱਗੇ ਲਗਾ ਲਈ ਤੇ ਉਹ ਕੁੜੀ ਨੂੰ ਅਸੀਂ ਇਕੱਲੇ ਗੱਡੀ 'ਚ ਸੀਗਾ, ਤੂੰ ਚੱਲ ਆਪਣੀ ਗੱਡੀ ਮੂਵ ਕਰ, ਤੇ ਪੁਲਿਸ ਵਾਲਿਆਂ ਨੇ ਗੱਡੀ ਮ- ਪਿੱਛੇ ਲਗਾ ਲਈ। ਅਸੀਂ ਉੱਥੇ ਜਾ ਕੇ ਖੜੇ ਹੋ ਗਏ। ਉਹਨੂੰ ਆਇਆ ਵੀ ਮੁ- ਮੁੰਡੇ ਮੋਟਰਸਾਈਕਲ ਤੇ ਆ ਰਹੇ ਆ ਤੇ ਤੂੰ ਉਹਨੂੰ ਸਮਾਨ ਉਹਨੂੰ ਦੇ ਦੀ। ਅਸੀਂ ਕਿਹਾ ਵੀ ਜਿਹੜਾ ਵੀ ਸਮਾਨ ਲੈਣ ਆਊਗਾ, ਅਸੀਂ ਉਹਨੂੰ ਰਾਉਂਡ ਅਪ ਕਰ ਲਾਂਗੇ। ਥੋੜੀ ਦੇਰ ਬਾਅਦ ਫਿਰ ਫੋਨ ਆਇਆ, ਕਹਿੰਦੇ ਨਹੀਂ, ਤੂੰ ਆ ਲਾਈਟਾਂ ਟੱਪ ਜਾ ਤੇ ਕਲਾਸ ਸਿਨੇਮਾ ਚੌਂਕ ਵੱਲ ਜਾ, ਉੱਥੇ ਜਾ ਕੇ ਖੜੀ ਹੋ ਜਾ। ਉਹ ਉੱਥੇ ਗਏ ਤੇ ਮੇਰੀ ਗੱਡੀ ਅੱਗੇ ਸੀਗੀ, ਪੁਲਿਸ ਵਾਲਿਆਂ ਦੀ ਪਿੱਛੇ ਸੀਗੀ। ਫਿਰ ਉਹਨੂੰ ਫੋਨ ਆਇਆ ਵੀ ਤੇਰੇ ਪਿੱਛੇ ਕੋਈ ਗੱਡੀ ਹੈਗੀ ਹੈ ਤੇ ਅ, ਤੂੰ ਕਿਸੇ ਨੂੰ ਨਾਲ ਲੈ ਕੇ ਆਈ ਹੈ। ਉਹ ਜਿਵੇਂ ਪੂਰੀ ਰੈਕੀ ਹੋ ਰਹੀ ਸੀ ਕੋਈ, ਜਿਵੇਂ ਮੋਟਰਸਾਈਕਲ ਤੇ ਜਾਂ ਉੱਥੇ ਹਨੇਰਾ ਟਾਈਮ ਹੋ ਗਿਆ ਸੀ ਕੋਈ ਸਾਢੇ ਦਸ ਗਿਆਰਾਂ ਵਜੇ ਦਾ ਆਹ। ਸਾਨੂੰ ਜੀ ਇੱਕ ਘੰਟਿਆਂ ਦੀ ਘੁਮਾਈ ਗਏ। ਫਿਰ ਸਾਨੂੰ ਕਹਿੰਦੇ ਲਾਸਟ ਵੀ ਕੋਲੀ ਰੋਡ ਤੇ ਆ ਜਾਓ, ਉੱਥੇ ਕਸ਼ਮੀਰੀ ਕਨਫੈਕਸ਼ਨਰੀ ਦੀ ਦੁਕਾਨ ਹੈਗੀ, ਉੱਥੇ ਆ ਜਾਓ। ਆ ਫਿਰ ਅਸੀਂ ਗੱਡੀ ਲੈ ਕੇ ਉੱਥੇ ਚਲੇ ਗਏ। ਫਿਰ ਦਸ ਮਿੰਟ ਬਾਅਦ ਫੋਨ ਆਇਆ, ਕਹਿੰਦੇ ਮੈਂ ਘਰ ਆ ਰਿਹਾ, ਤੂੰ ਘਰ ਚਲੀ ਜਾ। ਉਸ ਟਾਈਮ ਲਾਸਟ ਜਦੋਂ ਅਸੀਂ ਘਰ ਆ ਗਏ, ਪੁਲਿਸ ਮੁਲਾਜ਼ਮ ਵੀ ਉੱਥੇ ਸੀਗੇ, ਤੇ ਗਿਆਰਾਂ ਸਾਢੇ ਗਿਆਰਾਂ ਸਾਢੇ ਗਿਆਰਾਂ ਵਜੇ ਫੋਨ ਆਇਆ ਲਾਸਟ, ਕਹਿੰਦੇ ਵੀ ਮੈਨੂੰ ਗੋਲੀ ਮਾਰ ਕੇ ਜਗਰਾਉਂ ਬ੍ਰਿਜ ਦੇ ਥੱਲੇ ਸੁੱਟਤਾ ਹੈ ਤੇ ਮੈਨੂੰ ਬਚਾ।
ਹੂੰ
ਜਗਰਾਉਂ ਬ੍ਰਿਜ ਤੋਂ ਜਿਵੇਂ ਨੀਚੇ ਵਿਸ਼ਵਕਰਮਾ ਚੌਂਕ ਨੂੰ ਉਤਰਦੇ ਆ ਤੇ ਉਹਦੇ ਨਾਲ ਖੱਬੇ ਹੱਥ ਉਤਰਦੇ ਸਾਰੀ ਇੱਕ ਠੇਕਾ ਹੈਗਾ, ਉਹ ਉਹ ਉਹ- ਉਹ ਉਹ ਟੱਪ ਕੇ ਤੇ ਨਾਲ ਹੀ ਉਹ ਆਪਣਾ ਅ, ਉੱਥੇ ਆਪਣਾ ਅ, ਗਏ ਤੇ ਉਹ ਉੱਥੇ
ਹੂੰ ਹਾਂਜੀ ਜੀ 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 ਮਤਲਬ ਬਾਬਾ ਜੀ, ਮਤਲਬ ਤਿੰਨ ਘੰਟੇ ਗੋਲੀ ਲੱਗੀ ਰਹੀ?
ਤਿੰਨ ਘੰਟੇ ਗੋਲੀ ਲੱਗੀ ਰਹੀ ਔਰ ਉਹਨੂੰ ਉਹ ਘੁਮਾਈ ਗਈ ਜੀ।
ਹਾਂ,
ਤੇ ਬਟ ਫਿਰ ਅਸੀਂ ਉਹਨੂੰ ਉੱਥੋਂ ਚੱਕਿਆ ਤੇ ਅਸੀਂ ਚੱਕ ਕੇ ਇੱਥੇ ਐਮਰਜੈਂਸੀ ਡੀਐਮਸੀ 'ਚ ਰਾਤੀ ਕੋਈ ਸਵਾ ਬਾਰਾਂ ਵਜੇ ਪਹੁੰਚ ਗਏ।
ਪੁਲਿਸ ਜਾਂਚ ਕਰ ਰਹੀ ਹੈ।
ਪੁਲਿਸ ਜਾਂਚ ਕਰ ਰਹੀ ਹੈ ਜੀ।
ਕੀ ਲੱਗਦਾ
ਕੋਈ ਪਤਾ
ਸਾਡੇ ਹੁਣ
ਕਾਰੋਬਾਰੀਆਂ
ਲੱਗਿਆ ਕੋਈ ਕੋਈ ਹੈ ਕੌਣ ਸੀਗਾ?
ਹਾਲੇ ਕੁਝ ਪਤਾ ਨਹੀਂ ਚੱਲਿਆ ਜੀ।
ਕੁਛ ਉਹਨਾਂ ਨੇ ਦੱਸਿਆ ਹੋਵੇ?
ਸਾਡੇ ਹੁਣ ਦੇਖੋ ਅੱਜ ਵਿਸ਼ੇਸ਼ ਰੂਪ ਨਾਲ ਜਿਵੇਂ ਐਮਐਲਏ ਸਾਹਿਬ ਨੂੰ ਐਮਐਲਏ ਸਾਹਿਬ ਜਿਵੇਂ ਐਮਐਲਏ ਸਾਹਿਬ ਨੂੰ ਪਤਾ ਲੱਗਿਆ,
ਕੀ ਲੱਗਦਾ ਜੈਨ ਸਾਹਿਬ, ਕਾਰੋ ਕਾਰੋਬਾਰੀਆਂ 'ਚ ਕਾਰੋਬਾਰੀਆਂ 'ਚ ਸਹਿਮ ਦਾ ਮਾਹੌਲ ਬਣਿਆ ਪਿਆ ਜੀ?
ਕਾਰੋਬਾਰੀ ਕਾਰੋਬਾਰੀ ਸਹਿ- ਸਹਿਮਤ ਨੇ।
ਇਸ ਟਾਈਮ ਸਾਡੇ ਸਾਰੇ ਵਪਾਰੀਆਂ 'ਚ, ਸਾਡੀ ਐਸੋਸੀਏਸ਼ਨ 'ਚ, ਹੌਜ਼ਰੀ ਵਪਾਰੀਆਂ 'ਚ ਬਹੁਤ ਡਰ ਦਾ ਮਾਹੌਲ ਬਣ ਗਿਆ, ਕਿਉਂਕਿ ਮੇਰੀ ਫੈਕਟਰੀ ਉੱਥੇ ਵੀ, ਮੇਰਾ ਵੀ ਇੱਕ ਬੇਟਾ ਹੈਗਾ।
ਜੀ।
ਬਾਬਾ ਜੀ,
ਕੀ ਸਰਕਾਰ
ਤੇ ਜਿਵੇਂ ਹੀ ਪਤਾ ਲੱਗਿਆ, ਇੱਕ ਗੋਲੀ ਵੱਜੀ ਹੈ ਜੀ ਉਹਦੇ, ਹੁਣ ਉਹਦਾ ਆਪਰੇਸ਼ਨ ਹੁਣੀ ਹੋ- ਆਪਣਾ ਚੱਲ ਰਿਹਾ ਹੈਗਾ।
ਫਾਇਰ ਹੋਏ ਕਿੰਨੇ, ਕਿੰਨੀਆਂ ਗੋਲੀਆਂ ਕਿੰਨੀਆਂ ਚੱਲੀਆਂ? ਹਾਂ,
ਅਸੀਂ ਹੁਣ ਉੱਪਰ ਜਾ ਰਹੇ ਹਾਂ ਕਿ ਸ਼ਾਇਦ ਹੋ ਗਿਆ ਹੈਗਾ ਆਪਰੇਸ਼ਨ। ਤੇ ਅ, ਰਾਤ ਨੂੰ ਤਿੰਨ ਵਜੇ ਤੱਕ ਸਾਰੀ ਪੁਲਿਸ ਇੱਥੇ ਰ- ਲੱਗੀ ਰਹੀ ਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਨੂੰ ਕੁਝ ਨਹੀਂ ਲੈ ਕੇ ਗਏ ਜੀ,
ਕੀ ਲੈ ਕੇ ਕੀ ਗਏ ਲੁਟੇਰੇ ਹੁਣ ਲੈ ਕੇ ਕੀ ਗਏ?
ਗੱਡੀ ਲੈ ਗਏ ਜੀ ਕਹਿੰਦੇ ਕੋਈ।
ਗੱਡੀ ਲੈ ਗਏ?
ਗੱਡੀ ਲੈ ਗਏ ਜੀ, ਸਿਰਫ ਗੱਡੀ ਲੈ ਗਏ।
ਠੀਕ ਹੈ ਜੀ।
ਗੱਡੀ ਜੀ ਅ, ਕੀਆ ਗੱਡੀ ਸੀ ਬਲੈਕ ਕਲਰ ਦੀ।
ਕੁਛ ਗੱਡੀ 'ਚ ਹੈ ਵੀ ਸੀ ਜਾਂ ਨਹੀਂ?
ਨਹੀਂ, ਗੱਡੀ 'ਚ ਕੁਝ ਨਹੀਂ ਸੀਗਾ ਜੀ।
ਬਾਬਾ ਜੀ, ਸੁਰੱਖਿਅਤ ਮਹਿਸੂਸ ਕਰਦੇ ਹੋ?
ਉਹਨਾਂ ਕੋ ਆਪਣਾ
ਦੇਖੋ ਜੀ, ਇਸ ਟਾਈਮ ਤਾਂ ਹੱਥ ਪੈਰ ਫੁੱਲੇ ਹੋਏ ਜੀ।
ਉਹਨਾਂ ਕੋ ਆਪਣਾ ਆਪਣਾ ਰਿਵਾਲਵਰ ਹੈਗਾ ਸੀ ਉਹਨਾਂ ਕੋਲ? ਪਿਸਟਲ ਸੀਗਾ ਕੋਈ ਲਾਇਸੈਂਸੀ?
ਨਹੀਂ ਨਹੀਂ, ਉਹਨਾਂ ਉਹ- ਉਹਨਾਂ ਕੋਲ ਕੁਝ ਨਹੀਂ ਸੀਗਾ ਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।